ਫਿਲੌਰ ਨਜ਼ਦੀਕ ਪਿੰਡ ਖਹਿਰਾ ਦੇ ਓਵਰਬ੍ਰਿਜ ਤੇ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਇੱਕ ਮੋਟਰਸਾਈਕਲ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਦੱਸਿਆ ਕਿ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਲੁਧਿਆਣਾ ਵਾਲੀ ਸਾਈਡ ਤੋਂ ਆ ਰਹੇ ਮੋਟਰਸਾਈਕਲ ਚਾਲਕ ਨੂੰ ਖਹਿਰਾ ਓਵਰਬ੍ਰਿਜ ਤੇ ਇੱਕ ਗੱਡੀ ਚਾਲਕ ਨੇ ਟੱਕਰ ਮਾਰ ਦਿੱਤੀ। ਟੱਕਰ ਮਾਰਨ ਤੋਂ ਬਾਅਦ ਉਕਤ ਮੋਟਰਸਾਈਕਲ ਚਾਲਕ ਪਲਟੀਆਂ ਖਾਂਦਾ ਹੋਇਆ ਪੁਲ ਤੋਂ ਹੇਠਾਂ ਡਿੱਗ ਗਿਆ, ਜਿਸ ਨਾਲ ਉਸ ਦੇ ਗੰਭੀਰ ਸੱਟਾਂ ਵੱਜੀਆਂ। ਉਨ੍ਹਾਂ ਦੱਸਿਆ ਕਿ ਜ਼ਖਮੀ ਨੌਜਵਾਨ, ਜਿਸ ਦੀ ਪਹਿਚਾਣ ਜਤਿਨ ਵਜੋਂ ਹੋਈ ਹੈ, ਨੂੰ ਜ਼ਖਮੀ ਹਾਲਤ ਵਿੱਚ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜਿਆ ਗਿਆ ਹੈ। ਉਨ੍ਹਾਂ ਕਿਹਾ ਕਿ ਫਿਲੌਰ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਿੰਡ ਖਹਿਰਾ ਤੋਂ ਨਵਰੰਗ ਚੈਨਲ ਲਈ ਪਵਨ ਭਨੋੜ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਰਾ ਓਵਰ ਬ੍ਰਿਜ ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਹੀ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ ਬਟ ਇਹ ਓਵਰ ਬ੍ਰਿਜ ਤੋਂ ਥੱਲੇ ਆਇਆ ਜੀ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ ਤੇ ਕਿੰਨੇ ਜਾਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਠੀਕ ਹੈ, thank you sir.
Phillaur ਨਜ਼ਦੀਕ ਪਿੰਡ ਖਹਿਰਾ ਦੇ ਓਵਰਬ੍ਰਿਜ ਤੇ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਇੱਕ ਮੋਟਰਸਾਈਕਲ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਦੱਸਿਆ ਕਿ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਲੁਧਿਆਣਾ ਵਾਲੀ ਸਾਈਡ ਤੋਂ ਆ ਰਹੇ ਮੋਟਰਸਾਈਕਲ ਚਾਲਕ ਨੂੰ ਖਹਿਰਾ ਓਵਰਬ੍ਰਿਜ ਤੇ ਇੱਕ ਗੱਡੀ ਚਾਲਕ ਨੇ ਟੱਕਰ ਮਾਰ ਦਿੱਤੀ। ਟੱਕਰ ਮਾਰਨ ਤੋਂ ਬਾਅਦ ਉਕਤ ਮੋਟਰਸਾਈਕਲ ਚਾਲਕ ਪਲਟੀਆਂ ਖਾਂਦਾ ਹੋਇਆ ਪੁਲ ਤੋਂ ਹੇਠਾਂ ਡਿੱਗ ਗਿਆ, ਜਿਸ ਨਾਲ ਉਸ ਦੇ ਗੰਭੀਰ ਸੱਟਾਂ ਵੱਜੀਆਂ। ਉਨ੍ਹਾਂ ਦੱਸਿਆ ਕਿ ਜ਼ਖਮੀ ਨੌਜਵਾਨ, ਜਿਸ ਦੀ ਪਹਿਚਾਣ ਜਤਿਨ ਵਜੋਂ ਹੋਈ ਹੈ, ਨੂੰ ਜ਼ਖਮੀ ਹਾਲਤ ਵਿੱਚ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਭੇਜਿਆ ਗਿਆ ਹੈ। ਉਨ੍ਹਾਂ ਕਿਹਾ ਕਿ ਫਿਲੌਰ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਿੰਡ ਖਹਿਰਾ ਤੋਂ ਨਵਰੰਗ ਚੈਨਲ ਲਈ ਪਵਨ ਭਨੋੜ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਇੱਕ ਖਹਿਰਾ ਬ੍ਰਿਜ ਤੇ ਇੱਕ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਸਰ?
ਇਹ ਹਾਦਸਾ ਇੱਕ ਨਵੀਂ ਬਾਈਕ ਹੈ ਜੀ ਰਾਈਡਰ, ਇਹ ਜਤਨ ਨਾਂ ਦਾ ਵਿਅਕਤੀ ਆ, ਜਤਨ ਸਨ of Anil Kumar, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਸ਼ਹਿਰ ਦਾ ਹੀ। ਇਹ ਲੁਧਿਆਣੇ ਤੋਂ ਆ ਰਿਹਾ ਸੀ ਰਿਲੇਟਿਵ ਤੋਂ ਕਿਸੇ ਤੋਂ ਮਿਲ ਕੇ ਤੇ ਕਪੂਰਥਲੇ ਜਾ ਰਿਹਾ ਸੀ। ਇੱਥੇ ਖੈਰਾ ਓਵਰ ਬ੍ਰਿਜ ਦੇ ਉੱਪਰ ਆ ਕੇ ਇਹਦੇ ਦੱਸਣ ਮੁਤਾਬਕ ਹੀ ਆ ਕਿ ਪਿੱਛੋਂ ਕਿਸੇ ਚੀਜ਼ ਨੇ ਇਹਨੂੰ ਹਿੱਟ ਕੀਤਾ ਹੈ, ਜਿਹਦੇ ਕਾਰਨ ਬਾਈਕ ਤਾਂ ਉੱਪਰ ਹੀ ਰਹਿ ਗਈ ਬਟ ਇਹ ਓਵਰ ਬ੍ਰਿਜ ਤੋਂ ਥੱਲੇ ਆਇਆ ਜੀ, ਜਿਹਦੇ ਵਿੱਚ ਇਹਦੀ ਲੱਤ ਫ੍ਰੈਕਚਰ ਹੋ ਗਈ ਆ, ਪਲੱਸ ਫੇਸ ਤੇ ਵੀ ਸੱਟਾਂ ਲੱਗੀਆਂ। ਇਹਨੂੰ ਅਸੀਂ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਥਾਣਾ ਫਿਲੌਰ ਡਿਊਟੀ ਅਫਸਰ ਏਐਸਆਈ ਧਰਮਿੰਦਰ ਸਿੰਘ ਨੂੰ ਨੋਟ ਕਰਵਾ ਦਿੱਤਾ।
ਸਰ, ਮੋਟਰਸਾਈਕਲ 'ਤੇ ਕਿੰਨੇ ਜਾਣੇ ਸਵਾਰ ਸੀਗੇ?
ਉਹ ਇਕੱਲਾ ਹੀ ਸੀਗਾ ਜੀ ਇਹ।
ਠੀਕ ਹੈ, thank you sir.